ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਅੱਜ ਦੇ ਵਲੌਗ 'ਚ ਤੁਸੀਂ ਦੇਖੋਗੇ, ਦੇਖੋ ਕਿੰਨਾ ਪਾਣੀ ਹੈ ਜਿਹੜੀਆਂ ਨਦੀਆਂ ਨਹਿਰਾਂ 'ਚ ਭਰ ਚੁੱਕਾ ਬਰਸਾਤਾਂ ਦਾ। ਇਹ ਹੈਗਾ ਜੀ ਰੋਪੜ ਸ਼ਹਿਰ ਦਾ ਨਜ਼ਾਰਾ ਤੇ ਇੱਥੇ ਦਰਿਆ ਤੇ ਆਪਾਂ ਪਹੁੰਚੇ ਸੀਗੇ, ਉੱਥੇ ਆਪਾਂ ਜਾ ਕੇ ਵਲੌਗ ਬਣਾਇਆ ਵੀ ਦੇਖੋ ਬਰਸਾਤਾਂ ਦੇ ਨਾਲ ਪਾਣੀ ਕਿੰਨਾ ਆ ਰਿਹਾ, ਕਈ ਤੇ ਪਿੰਡ ਹੀ ਜਾ ਰਹੇ ਨੇ। ਤੇ ਇੱਧਰ ਦੇਖੋ ਪੂਰੇ ਦਰ ਜਿਹੜੇ ਖੋਲ੍ਹੇ ਆ, ਇਹ ਜਿਹੜੀ ਨਹਿਰ ਆ ਇਹ ਰੋਪੜ ਨੂੰ ਜਾਂਦੀ ਹੈ ਤੇ ਪੂਰੀ ਇਹ ਭਰੀ ਪਈ ਆ। ਇਸ ਤੋਂ ਅੱਗੇ ਆਪਾਂ ਤੁਹਾਨੂੰ ਉਧਰ ਸਤਲੁਜ ਦਰਿਆ ਦਾ ਪੂਰਾ ਦੂਸਰੇ ਪਾਸਿਓਂ ਵੀ ਰੂਪ ਵਿਖਾਉਂਦੇ ਆ। ਤੇ ਲੈਵਲ ਦੇਖੋ ਕਿਵੇਂ ਤੁਸੀਂ ਇੱਥੋਂ ਤੱਕ ਪਾਰ ਕਰ ਚੁੱਕੇ ਆ। ਤੇ ਪਾਣੀ ਇੰਨੇ ਜ਼ੋਰਾਂ ਦੇ ਨਾਲ ਵੱਜ ਰਿਹਾ ਸੀ ਨਾ, ਇੰਨੀ ਇਹਦੀ ਆਵਾਜ਼ ਜਿਹੜੀ ਡਰਾਉਣ ਵਾਲੀ ਸੀ। ਇੱਥੇ ਮੈਂ ਤੇ ਗੁੱਡੂ ਦੇਖ ਰਹੇ ਸੀਗੇ ਤੇ ਪਹਿਲਾਂ ਇੱਥੇ ਬੈਠ ਕੇ ਸਕੂਨ ਆਉਂਦਾ ਸੀਗਾ ਤੇ ਅੱਜ ਇੱਥੇ ਬੈਠ ਕੇ ਡਰ ਲੱਗ ਰਿਹਾ ਸੀਗਾ ਵੀ ਪਤਾ ਨਹੀਂ ਪਾਣੀ ਨੇ ਕੀ ਕਰ ਦੇਣਾ, ਕਿਉਂਕਿ ਇਹੀ ਪਾਣੀ ਜਿਹੜਾ ਆਪਾਂ ਨੂੰ ਜੀਵਨ ਦਿੰਦਾ ਵਾ ਤੇ ਇਹੀ ਪਾਣੀ ਜਿਹੜਾ ਉਹ ਜੀਵਨ ਲੈ ਵੀ ਲੈਂਦਾ ਵਾ, ਕਿਉਂਕਿ ਅੱਗ ਕਿਤੇ ਲੱਗੀ ਹੋਊਗੀ ਨਾ ਤੇ ਉਹਨੂੰ ਪਾਣੀ ਬੁਝਾ ਦੂਗਾ, ਪਰ ਜੇ ਪਾਣੀ ਦੀ ਹੜ੍ਹ ਨੂੰ ਕੋਈ ਵੀ ਨਹੀਂ ਰੋਕ ਸਕਦਾ, ਕਿਉਂਕਿ ਜਿੰਨੀਆਂ ਮਰਜ਼ੀ, ਤੁਹਾਨੂੰ ਪਤਾ ਅੱਗੇ ਵੀ ਪਹਿਲਾਂ ਪਿੰਡਾਂ 'ਚ ਵਿਖਾਉਂਦੇ ਸੀ, ਬੋਰੀਆਂ ਬਾਰੀਆਂ ਲਾ ਕੇ ਵਿਚਾਰੇ ਬੰਨ੍ਹ ਲਾਉਂਦੇ ਸੀ, ਪਰ ਪਾਣੀ ਜਿਹੜਾ ਵਾ ਜਦੋਂ ਆਪਣੀ ਕਰੋਪੀ ਤੇ ਆ ਜਾਂਦਾ ਨਾ, ਇਹ ਦੇਖੋ ਇੱਥੇ ਵੀ ਅਸੀਂ ਦੇਖ ਰਹੇ ਸੀ ਕਿੰਨੀ ਕਰੋਪੀ ਦੇ ਨਾਲ ਪਾਣੀ ਹੈ ਤੇ ਪਾਣੀ ਫਿਰ ਕਿਸੇ ਨੂੰ ਵੀ ਨਹੀਂ ਟਿਕਣ ਦਿੰਦਾ ਅੱਗੇ, ਚਾਹੇ ਉਹ ਪਹਾੜ ਹੋਣ, ਚਾਹੇ ਉਹ ਪੱਥਰ ਹੋਵੇ, ਚਾਹੇ ਦਰਖਤ ਹੋਣ। ਇਹ ਦੇਖੋ ਪਿੱਛੋਂ ਵੀ ਸਾਰਾ ਇੰਨਾ ਹੀ ਗੰਦਾ ਪਾਣੀ ਆ ਰਿਹਾ ਹੈ, ਬਰਸਾਤਾਂ ਦਾ ਪਾਣੀ ਹੈ। ਸਤਲੁਜ ਦਰਿਆ ਦੇਖੋ ਪੂਰਾ ਭਰਿਆ ਪਿਆ, ਜਿੰਨੇ ਵੀ ਇਹਦੇ ਦਰ ਹੈਗੇ ਨੇ ਉਹ ਸਾਰੇ ਖੋਲ੍ਹੇ ਆ, ਇੱਧਰ ਨਹਿਰ ਵੱਲ ਦੇ ਵੀ ਖੋਲ੍ਹੇ ਆ ਤੇ ਆਪਾਂ ਦੂਜੀ ਸਾਈਡ ਨੂੰ ਵੀ ਤੁਹਾਨੂੰ ਦਿਖਾਵਾਂਗੇ, ਉਧਰਲੀ ਸਾਈਡ ਨੂੰ ਵੀ ਸਾਰੇ ਜਿਹੜੇ ਇਹਦੇ ਦਰ ਖੋਲ੍ਹੇ ਆ। ਤੇ ਇਸ ਜਗ੍ਹਾ ਤੇ ਤੁਸੀਂ ਦੇਖੋ, ਅੱਗੇ ਵੇਖੇ ਹੋਣਗੇ ਮੇਰੇ ਵਲੌਗ ਵੀ ਕਿੰਨੀ ਰੌਣਕ ਹੁੰਦੀ ਸੀ ਤੇ ਅੱਜ ਇੱਥੇ ਅਸੀਂ ਕੋਈ ਕੋਈ ਜਾਣਾ ਸੀਗੇ ਤੇ ਇੱਥੇ ਜਿਹੜੇ ਡਿਵਾਈਡਰ ਹੁੰਦੇ ਸੀਗੇ ਉਹ ਵੀ ਸਭ ਖਤਮ ਹੋ ਚੁੱਕੇ ਆ, ਜਿਵੇਂ ਜਿਹੜੇ ਸਟੈਪ ਜਿਹੇ ਬਣੇ ਹੁੰਦੇ ਨਾ, ਇੰਨਾ ਪਾਣੀ ਜਿਹੜਾ ਉਧਰੋਂ ਇੱਧਰ ਨੂੰ ਆ ਰਿਹਾ ਸੀ, ਜਿੰਨੀ ਸਾਰੀ ਗੰਦਗੀ ਉਹ ਇੱਧਰ ਨੂੰ ਆਈ ਜਾ ਰਹੀ ਸੀਗੀ, ਕਿਉਂਕਿ ਪਿੱਛੋਂ ਹੀ ਬੜੇ ਜ਼ੋਰ ਦੇ ਨਾਲ ਪਾਣੀ ਆ ਰਿਹਾ ਵਾ ਤੇ ਪੂਰੇ ਜ਼ੋਰ ਦੇ ਨਾਲ ਪਾਣੀ ਚੱਲਦਾ ਪਿਆ ਸੀਗਾ। ਇੱਥੇ ਵੇਖ ਕੇ ਡਰ ਵੀ ਬਹੁਤ ਲੱਗਦਾ ਸੀਗਾ ਤੇ ਪਰ ਆਪਾਂ ਇਹ ਤੁਹਾਨੂੰ ਦਿਖਾ ਰਹੇ ਹਾਂ ਇਸ ਕਰਕੇ ਕਿ ਕਿਉਂਕਿ ਕਈ ਨਾ ਅਫਵਾਹਾਂ ਵੀ ਬਹੁਤ ਉਡਾਉਂਦੇ ਨੇ ਵੀ ਰੋਪੜ ਦੇ ਵਿੱਚ ਐਂ ਹੋ ਗਿਆ, ਜੇ ਹੋ ਗਿਆ। ਹਾਂ, ਡਰ ਦਾ ਮਾਹੌਲ ਹੈਗਾ। ਦੇਖੋ ਇੱਥੇ ਜਿਵੇਂ ਆਪਾਂ ਘੁੰਮਦੇ ਫਿਰਦੇ ਸੀ ਕਿੰਨੀ ਰੌਣਕ ਹੁੰਦੀ ਸੀ ਤੇ ਅੱਜ ਕੱਲ੍ਹ ਦੇਖ ਲਓ ਇੱਥੇ ਕੋਈ ਕੋਈ ਆ, ਕਿਉਂਕਿ ਸਾਰੇ ਲੋਕ ਐਂ ਸਹਿਮੇ ਪਏ ਆ। ਪਰ ਫਿਰ ਵੀ ਮੈਂ ਇਹ ਤੁਹਾਨੂੰ ਵਿਖਾਉਣ ਦਾ ਮੇਰਾ ਮਕਸਦ ਇਹ ਸੀਗਾ ਵੀ ਅਫਵਾਹਾਂ ਤੋਂ ਜਿਹੜਾ ਵਾ ਉਹ ਤੁਸੀਂ ਥੋੜ੍ਹਾ ਜਿਹਾ ਬਚੋ, ਕਿਉਂਕਿ ਆਪਣੀ ਵੀਡੀਓ ਚਲਾਉਣ ਵਾਸਤੇ ਬਹੁਤ ਕੁਛ ਬੋਲ ਦਿੰਦੇ ਨੇ ਵੀ ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਪੁਰਾਣੀਆਂ ਹੀ ਚੁੱਕ ਚੁੱਕ ਵੀਡੀਓ ਪਾਈ ਜਾ ਰਹੇ ਨੇ। ਇਹ ਰੋਪੜ ਦਾ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ ਸਾਰਾ ਇਹ ਨਜ਼ਾਰਾ ਵਾ ਵੀ ਪਾਣੀ ਹੈ ਤੇ ਵਾਕਈ ਬਹੁਤ ਪਾਣੀ ਆਇਆ ਹੋਇਆ, ਸਾਰੀਆਂ ਨਹਿਰਾਂ, ਨਾਲੇ, ਸੂਏ, ਜਿੰਨੇ ਵੀ ਦਰਿਆ ਵਗੈਰਾ ਸਭ ਪੂਰੇ ਫੁੱਲ ਭਰੇ ਹੋਏ ਨੇ, ਕਿਉਂਕਿ ਪਿੱਛੇ ਹਿਮਾਚਲ 'ਚ ਵੀ ਬਰਸਾਤ ਹੋਈ ਜਾ ਰਹੀ ਹੈ, ਤੁਹਾਨੂੰ ਪਤਾ ਉੱਥੇ ਵੀ ਬਹੁਤ ਨੁਕਸਾਨ ਹੋ ਰਿਹਾ। ਤੇ ਇਹ ਦੇਖੋ ਇਹ ਦਰਿਆ, ਇੰਨਾ ਜ਼ਿਆਦਾ ਇਹ ਭਰਿਆ ਸੀਗਾ ਨਾ, ਇਹ ਉਹ ਉੱਥੇ ਸਾਹਮਣੇ ਜਿਹੜੇ ਆ ਇਹਦੇ ਦਰਿਆ ਦੇ ਵਿੱਚ ਨਾ ਸਾਡੇ ਇੱਥੇ ਬੋਟਿੰਗ ਜਿਹੜੀ ਹੋਣੀ ਸ਼ੁਰੂ ਹੋ ਗਈ ਸੀਗੀ। ਇੱਥੋਂ ਵੇਖ ਕੇ ਆਪਾਂ ਬਹੁਤ ਸੋਹਣਾ ਵਧੀਆ ਲੱਗਦਾ ਸੀ ਨਜ਼ਾਰਾ, ਇਹ ਜਿਹੜੀ ਜਗ੍ਹਾ ਤੁਹਾਨੂੰ ਆਪਾਂ ਵਿਖਾ ਰਹੇ ਹਾਂ। ਪਰ ਅੱਜ ਇਹ ਵੀ ਜਿਹੜੇ ਉਹ ਰੁਕੇ ਹੋਏ ਸੀ ਉਹਨਾਂ ਦੀ ਬੋਟ ਵਗੈਰਾ, ਕਿਉਂਕਿ ਜਦੋਂ ਪਾਣੀ ਬਹੁਤ ਜ਼ਿਆਦਾ ਵਾ ਫਿਰ ਇੱਥੇ ਕੋਈ ਵੀ ਰਿਸਕ ਨਹੀਂ ਲੈਂਦਾ ਹੈਗਾ। ਤੇ ਵੈਸੇ ਵੀ ਮੈਨੂੰ ਲੱਗਦਾ ਸਰਕਾਰ ਵੱਲੋਂ ਮਨ੍ਹਾ ਕੀਤਾ ਗਿਆ ਵਾ, ਪਾਣੀ ਜ਼ਿਆਦਾ ਚੜ੍ਹਿਆ ਹੋਇਆ ਵਾ। ਬੜੀ ਇੱਥੇ ਰੌਣਕ ਹੁੰਦੀ ਸੀ ਐਤਵਾਰ, ਤੇ ਅੱਜ ਵਿਚਾਰੇ ਏਦਾਂ ਖਾਲੀ ਬੈਠੇ ਹੋਏ ਆ ਸਾਰੇ, ਐ ਸੁੰਨਸਾਨ ਸਾਰਾ ਇਲਾਕਾ ਪਿਆ ਇਹਨਾਂ ਦਾ। ਇਹ ਸਿਰਫ ਇਸੇ ਕਰਕੇ ਵੀ ਜ਼ਿਆਦੀਆਂ ਬਰਸਾਤਾਂ ਹੋਣ ਕਰਕੇ। ਹੁਣ ਗੁੱਡੂ ਥੋੜ੍ਹਾ ਜਿਹਾ ਇੱਥੇ ਇੰਜੋਏ ਕਰ ਰਹੀ ਸੀ, ਅਸੀਂ ਉੱਪਰ ਆ ਕੇ ਇੱਥੇ ਬੈਠੇ ਸੀਗੇ। ਇਹ ਸਾਰੇ ਇੱਥੋਂ ਵੱਟੇ ਵਗੈਰਾ ਚੁੱਕ ਕੇ ਨਾ ਕਹਿੰਦੀ, "ਮੰਮਾ, ਵਿੱਚ ਮੈਂ ਪਾ ਕੇ ਵੇਖਾਂ।" ਪਰ ਇਹਨੂੰ ਅਸੀਂ ਮਨ੍ਹਾ ਕਰ ਰਹੇ ਸੀ ਵੀ ਏਦਾਂ ਨਾ ਤੂੰ ਕਰ, ਕਿਉਂਕਿ ਵਗਦੇ ਪਾਣੀ ਦੇ ਵਿੱਚ ਆਪਾਂ ਨੂੰ ਪੱਥਰ ਵਗੈਰਾ ਨਹੀਂ ਮਾਰਨੇ ਚਾਹੀਦੇ। ਤੇ ਇੱਥੇ ਆ ਗਿਆ ਮੇਰੇ ਕਸਟਮਰ ਦਾ ਫੋਨ, ਮੈਂ ਬੈਠ ਕੇ ਸੁਣਨ ਲੱਗ ਪਈ। ਵੀ ਪਹਿਲਾਂ ਇੱਥੇ ਨਜ਼ਾਰਾ ਆਉਂਦਾ ਸੀਗਾ ਤੇ ਹੁਣ ਅਸੀਂ ਇੱਥੇ ਫਿਰ ਜਲਦੀ ਇੱਧਰੋਂ ਇੱਧਰ ਨੂੰ ਆ ਗਏ ਸੀਗੇ ਦੂਸਰੀ ਸਾਈਡ ਨੂੰ, ਕਿਉਂਕਿ ਪਾਣੀ ਦੀ ਆਵਾਜ਼ ਹੀ ਇੱਦਾਂ ਦੀ ਆ ਰਹੀ। ਪਹਿਲਾਂ ਸਕੂਨ ਦਿੰਦੀ ਸੀ, ਹੁਣ ਡਰ ਲੱਗਦਾ ਸੀਗਾ। ਤੇ ਹੁਣ ਆਪਾਂ ਇਹ ਦੂਸਰੀ ਸਾਈਡ ਨੂੰ ਘੁੰਮਦੇ ਪਏ ਸੀਗੇ। ਤੇ ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ, ਦੇਖ ਲਓ ਸਾਰੇ ਦਰ ਐ ਉੱਪਰ ਤੱਕ ਖੋਲ੍ਹੇ ਹੋਏ ਆ। ਤੇ ਇਹ ਦੂਸਰੀ ਸਾਈਡ ਨੂੰ ਜਿਹੜਾ ਜਾਂਦਾ ਲੁਧਿਆਣੇ ਵੱਲ ਨੂੰ, ਜਿਹੜੀ ਨਹਿਰ 'ਚ ਪਾਣੀ ਜਾਂਦਾ, ਉਧਰਲੇ ਦਰ ਆ। ਇੱਥੇ ਵਿਚਾਰਾ ਨਿੱਕਾ ਜਿਹਾ ਕੱਛੂ ਆਪਣੀ ਜਾਨ ਬਚਾਉਣ ਵਾਸਤੇ ਪੱਥਰ ਤੇ ਬੈਠਾ ਸੀ। ਹੁਣ ਆਪਾਂ ਇੱਥੋਂ ਨਿਕਲ ਕੇ ਤੁਹਾਨੂੰ ਜਿਹੜਾ ਦੂਸਰੀ ਸਾਈਡ ਦਾ ਵਿਊ ਵਿਖਾ ਦਿੰਨੇ ਸਾਰਾ, ਵੀ ਉਧਰ ਵੀ ਦਰਿਆ ਦੇ ਜਿਹੜੇ ਸਾਰੇ ਦਰ ਛੱਡੇ ਆ। ਤੇ ਇੱਥੇ ਨਾ ਇੱਕ ਨਲਕਾ ਲੱਗਾ ਵਾ, ਉੱਥੇ ਬਹੁਤ ਹੀ ਠੰਡਾ ਪਾਣੀ ਆਉਂਦਾ ਤੇ ਬਹੁਤ ਹੀ ਮਿੱਠਾ ਵੀ ਆ, ਸਾਰਾ ਸ਼ਹਿਰ ਹੀ ਇੱਥੋਂ ਪਾਣੀ ਪੀਂਦਾ। ਤੇ ਅਸੀਂ ਵੀ ਜਦੋਂ ਆਈਏ ਇੱਥੋਂ ਪਾਣੀ ਜ਼ਰੂਰ ਪੀ ਕੇ ਜਾਈਦਾ। ਹੁਣ ਮੈਂ ਤੇ ਗੁੱਡੂ ਇੱਥੋਂ ਨਲਕੇ ਤੋਂ ਪਾਣੀ ਪੀ ਰਹੇ ਸੀਗੇ ਤੇ ਜੀ ਕਰਦਾ ਸੀ ਪਾਣੀ ਭਰ ਕੇ ਘਰੇ ਲੈ ਜਾਈਏ, ਵੀ ਫਰਿੱਜ ਦਾ ਪਾਣੀ ਵੀ ਠੰਡਾ ਕਿਹਾ ਤੇ ਕੀ ਕਿਹਾ, ਇੰਨਾ ਜ਼ਿਆਦਾ ਠੰਡਾ। ਤੇ ਇਹ ਦੇਖ ਲਓ ਜੀ ਉਧਰਲਾ ਨਜ਼ਾਰਾ, ਇਹ ਵੀ ਦਰ ਦੇਖੋ ਉੱਪਰ ਤੱਕ ਸਾਰੇ ਖੋਲ੍ਹੇ ਹੋਏ ਆ ਤੇ ਪੂਰੇ ਜ਼ੋਰਾਂ ਸ਼ੋਰਾਂ ਨਾਲ ਇੱਧਰ ਵੀ ਪਾਣੀ ਚੱਲਦਾ ਪਿਆ ਵਾ। ਪਾਣੀ ਦੇ ਨਾਲ ਜਿਹੜਾ ਨੁਕਸਾਨ ਹੋਣਾ ਹੋਣਾ ਉਹ ਉਹੀ ਆ, ਤੇ ਜਿਹੜਾ ਨੁਕਸਾਨ ਆ ਵੀ ਇਹ ਦਰਿਆਵਾਂ ਦੀ ਆਪਾਂ ਸਫਾਈ ਨਹੀਂ ਸਰਕਾਰ ਕਰਾਉਂਦੀ, ਉਹਦੇ ਨਾਲ ਜ਼ਿਆਦਾ ਹੋ ਜਾਂਦਾ ਵਾ। ਇਹ ਜਿਹੜਾ ਮੇਨ ਰੋਪੜ ਦਾ ਪੁਲ ਆ ਨਾ, ਉਸ ਦਰਿਆ ਦਾ ਨਜ਼ਾਰਾ ਤੁਸੀਂ ਸਾਹਮਣੇ ਉੱਤੇ ਵੇਖਿਆ, ਟਿੱਬੀ ਸਾਹਿਬ ਗੁਰਦੁਆਰਾ, ਤੇ ਉੱਥੇ ਆਪਾਂ ਦਰਸ਼ਨ ਕਰਨ ਵੀ ਜਾਵਾਂਗੇ। ਤੇ ਇਹ ਦੇਖ ਲਓ ਉੱਥੋਂ ਕਿੰਨੇ ਜ਼ੋਰਾਂ ਸ਼ੋਰਾਂ ਨਾਲ ਵੀ ਪਾਣੀ ਚੱਲਦਾ ਪਿਆ। ਦੇਖੋ, ਵੇਖ ਕੇ ਨਾ ਐ ਘੁੰਮਣ ਘੇਰੀ ਜਿਹੀ ਆਉਂਦੀ ਸੀ, ਐ ਡਰ ਜਿਹਾ ਲੱਗੀ ਜਾਂਦਾ ਸੀਗਾ ਵੀ ਜ਼ਿਆਦਾਤਰ ਇੱਥੇ ਆਪਾਂ ਖੜ ਕੇ ਪਾਣੀ ਨੂੰ ਵੇਖ ਵੀ ਨਹੀਂ ਸਕਦੇ ਸੀ, ਇੰਨਾ ਪਾਣੀ ਜ਼ੋਰਾਂ ਤੇ ਆ ਰਿਹਾ ਸੀਗਾ। ਬਸ ਰੱਬ ਹੀ ਬਚਾਵੇ, ਪਰਮਾਤਮਾ ਹੀ ਬਚਾ ਸਕਦਾ ਰੋਪੜ ਸ਼ਹਿਰ ਨੂੰ ਵੀ ਤੇ ਹੋਰ ਵੀ ਸਾਰੇ ਸ਼ਹਿਰਾਂ ਨੂੰ ਜਿੱਧਰ ਇਹ ਪਾਣੀ ਜਾਂਦਾ। ਜਿੰਨੇ ਜ਼ੋਰਾਂ ਨਾਲ ਪਾਣੀ ਆ ਰਿਹਾ ਨਾ, ਬੰਨ੍ਹ ਜੇ ਟੁੱਟ ਗਏ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ। ਵੈਸੇ ਅੱਗੇ ਜਾ ਕੇ ਕਈ ਨਹਿਰਾਂ ਜਿਹੜੀਆਂ ਟੁੱਟੀਆਂ ਹੋਈਆਂ ਵਾ, ਬਹੁਤ ਨੁਕਸਾਨ ਹੋ ਵੀ ਰਿਹਾ ਵਾ। ਪਰ ਇਹ ਸਾਰਾ ਜਿਹੜਾ ਰੋਪੜ ਦਾ ਨਜ਼ਾਰਾ ਆਪਾਂ ਤੁਹਾਨੂੰ ਦਿਖਾ ਦਿੱਤਾ ਵਾ, ਵੀ ਵੇਖਣ ਨੂੰ ਸੋਹਣਾ ਵੀ ਲੱਗਦਾ ਵਾ, ਪਰ ਡਰ ਵੀ ਬਹੁਤ ਲੱਗਦਾ ਵਾ। ਜਿੰਨਾ ਪਾਣੀ ਇੱਥੇ ਆ ਰਿਹਾ, ਜਿਵੇਂ ਉਹ ਦੇਖੋ ਇੰਨੇ ਵਿੱਚ ਦਰਖਤ ਨੇ, ਇਹ ਟੁੱਟ ਗਏ ਤੇ ਇਹਨਾਂ ਨੇ ਕਈ ਪੁਲ ਜਿਹੜੇ ਆ ਉਹ ਤੋੜ ਦੇਣੇ ਆ ਤੇ ਅੱਗੇ ਜਾ ਕੇ ਨੁਕਸਾਨ ਕਰਨਾ। ਬਸ ਹੁਣ ਰੱਬ ਹੀ ਮਿਹਰ ਕਰ ਸਕਦਾ ਵਾ ਸਾਰਿਆਂ ਦੇ ਉੱਤੇ। ਤੇ ਆਪਾਂ ਰੱਬ ਦੇ ਘਰੇ ਜਾਂਦੇ ਆ ਤੇ ਉੱਥੇ ਜਾ ਕੇ ਆਪਾਂ ਕਰਦੇ ਹਾਂ ਜੀ ਦਰਸ਼ਨ ਤੇ ਕਰਦੇ ਹਾਂ ਨਾਲ ਆਪਾਂ ਅਰਦਾਸ ਬੇਨਤੀ।
ਤੇ ਹੁਣ ਆਪਾਂ ਅੰਦਰ ਜਾਂਦੇ ਆ ਜੀ, ਮੱਥਾ ਟੇਕ ਕੇ ਆਉਂਦੇ ਆ। ਅੰਦਰ ਕੈਮਰਾ ਅਲਾਉ ਨਹੀਂ ਆ, ਇਸ ਕਰਕੇ ਆਪਾਂ ਤੁਹਾਨੂੰ ਬਾਹਰੋਂ ਹੀ ਦਰਸ਼ਨ ਕਰਾ ਦੇਣੇ। ਤੇ ਹੁਣ ਆਪਾਂ ਮੱਥਾ ਟੇਕ ਆਏ ਸੀਗੇ ਜੀ, ਪ੍ਰਸ਼ਾਦਾ ਪਾਣੀ ਛਕ ਕੇ ਆਏ ਆ ਤੇ ਹੁਣ ਆਪਾਂ ਚੱਲਦੇ ਆ ਅੱਗੇ।
ਨਹੀਂ ਆ, ਟੁੱਟ ਜਾਣੀ ਆ।
ਤੇ ਹੁਣ ਆ ਗਏ ਸੀ ਜੀ ਆਪਾਂ ਘਰ, ਤੇ ਘਰੇ ਆ ਕੇ ਥੋੜੀ ਜਿਹੀ ਰੈਸਟ ਕਰਕੇ ਫਿਰ ਨਾ ਇੱਥੇ ਦਰਖਤਾਂ ਦੀ ਕਟਾਈ ਛਲਾਈ ਕਰਨੀ ਸ਼ੁਰੂ ਕਰ ਦਿੱਤੀ ਆਪਾਂ, ਯਾਨੀ ਕਿ ਇਹਨਾਂ ਨੂੰ ਛਾਂਗਣ ਲੱਗ ਗਏ ਸੀਗੇ। ਇਹ ਬਹੁਤ ਉੱਚੇ ਉੱਚੇ ਹੋ ਗਏ ਸੀਗੇ। ਇੱਕ ਤਾਂ ਵੀ ਇਹਨਾਂ ਨੂੰ ਜਿਹੜਾ ਫਲ ਲੱਗਣਾ ਸੀ ਉਹ ਲੱਗ ਚੁੱਕਾ ਸੀਗਾ, ਦੂਜਾ ਇਹਦੇ ਉੱਪਰ ਦੀ ਨਾ ਤਾਰਾਂ ਲੰਘਦੀਆਂ ਨੇ, ਤੇ ਫਿਰ ਜਿਵੇਂ ਕਲੋਨੀ ਦੇ ਵਿੱਚ ਆਪਾਂ ਰਹਿੰਦੇ ਆ ਨਾ, ਤੇ ਉਹਨਾਂ ਵੱਲੋਂ ਅਲਾਉ ਵੀ ਨਹੀਂ ਹੈਗਾ ਵੀ ਗਾਂਹ ਮੁੜ ਕੇ ਦਰਖਤ ਉੱਪਰ ਜਾ ਕੇ ਨਾ ਤਾਰਾਂ ਦੇ ਨੁਕਸਾਨ ਕਰਦੇ ਆ, ਤੇ ਦਰਖਤ ਬਹੁਤ ਉੱਚੇ ਹੋ ਚੁੱਕੇ ਸੀਗੇ। ਇੱਥੇ ਮੈਂ ਟਾਹਣੀਆਂ ਚੁੱਕਦੀ ਚੁੱਕਦੀ ਬਹੁਤ ਜ਼ੋਰ ਦੀ ਡਿੱਗੀ, ਇੰਨੇ ਜ਼ੋਰ ਨਾਲ ਡਿੱਗੀ ਕਿ ਮੇਰੀ ਬਾਂਹ ਤੇ ਜਿਵੇਂ ਪੂਰਾ ਭਾਰ ਪੈ ਗਿਆ। ਉਹੀ ਬਾਂਹ ਜਿਹੜੀ ਠੀਕ ਨਹੀਂ ਸੀ, ਇੰਨੀ ਜ਼ਿਆਦਾ ਦਰਦ ਹੋਈ ਨਾ ਮੇਰੇ, ਉਹ ਮੈਨੂੰ ਹੀ ਪਤਾ। ਤੇ ਪਰ ਫਿਰ ਵੀ ਚਲੋ ਆਪਾਂ ਫਿਰ ਹਿੰਮਤ ਕਰਕੇ ਉੱਠੇ। ਹਾਏ ਰੱਬਾ, ਹੱਥ ਵੱਜਿਆ ਬੜੀ ਜ਼ੋਰ ਦੀ।
ਖੜ ਜਾ ਹਲੇ ਵੀ।
ਮੈਂ ਚੁੱਕਦੀ ਆਪੇ।
ਨੈਟ ਚੜ੍ਹੀ, ਨੈਟ ਨਾ ਤੋੜ ਦਿਓ।
ਤੂੰ ਨਾ ਆ ਚੁੱਕ, ਇੱਥੋਂ ਤਾਂ ਚੁੱਕ।
ਕਰੋ ਫਿਰ, ਤਾਂ ਕਰੋ ਮੇਰੇ ਵੱਲ ਮੰਜੀ।
ਇੰਨਾ ਨਹੀਂ ਮੈਂ ਕਰਦਾ।
ਮੈਂ ਜਦੋਂ ਆਖਣਾ।
ਹੋਰ।
ਆਹ ਟਾਹਣੀ ਵੱਢਣਾ ਥੱਲੇ ਆ ਕੇ ਜਿਹੜੀ ਨੇ ਇਹਨੇ ਸੋਹਣਾ ਕੰਮ ਕੀਤਾ ਨਾ।
ਹੱਥ ਵੱਜਿਆ ਬੜੇ ਜ਼ੋਰ ਨਾਲ।
ਹੱਥ ਜ਼ਿਆਦਾ ਤਾਂ ਨਹੀਂ ਵੱਜੀ?
ਹੱਥ ਠੋਕਿਆ ਬਸ। ਤੇ ਇਹ ਸਾਰੇ ਅਨੂ ਉੱਤੋਂ ਕੱਟੀ ਜਾ ਰਿਹਾ ਸੀ, ਮੈਂ ਚੁੱਕ ਚੁੱਕ ਕੇ ਜਿਹੜਾ ਦੂਜੀ ਸਾਈਡ ਨੂੰ ਰੱਖਤੀ। ਦੇਖੋ ਕਿੰਨੇ ਉੱਚੇ ਉੱਚੇ ਬੂਟੇ ਚੱਲ ਗਏ, ਜਾ ਕੇ ਤਾਰਾਂ ਦੇ ਵਿੱਚ ਵੀ ਫਸੇ ਪਏ ਸੀਗੇ। ਫਿਰ ਇਹ ਨੁਕਸਾਨ ਹੁੰਦਾ ਤੇ ਸਾਰੇ ਕਲੋਨੀ ਵਾਲਿਆਂ ਦੇ ਨਾਲ ਨਾਲ ਆਪਣਾ ਵੀ ਨੁਕਸਾਨ ਹੁੰਦਾ। ਸੋ ਇਸ ਕਰਕੇ ਆਪਾਂ ਸਾਰੇ ਬੂਟੇ ਇੱਥੋਂ ਜਿਹੜੇ ਕੱਟਦੇ ਪਏ ਸੀ, ਉੱਪਰੋਂ ਉੱਪਰੋਂ ਛਾਂਗਦੇ ਪਏ ਸੀਗੇ, ਤੇ ਫਿਰ ਦੁਬਾਰਾ ਫਿਰ ਫੁੱਟ ਜਾਣਗੇ। ਤੇ ਇਸ ਕਰਕੇ ਅਨੂ ਜਿਹੜਾ ਇਹ ਵਧੀਆ ਕੰਮ ਕਰ ਲੈਂਦਾ ਤੇ ਉਹਦੇ ਨਾਲ ਆਪਾਂ ਵੀ ਲੱਗੇ, ਕਿਉਂਕਿ ਬੱਚੇ ਸਾਡੇ ਜਿਹੜਾ ਪੂਰਾ ਸਾਡੇ ਨਾਲ ਕੰਮ ਕਰਵਾਉਂਦੇ ਨੇ, ਚਾਹੇ ਉਹ ਘਰ ਦਾ ਹੋਵੇ ਚਾਹੇ ਗਾਰਡਨ ਦਾ ਹੋਵੇ। ਤੇ ਜਿਹੜੇ ਕਮੈਂਟ ਕਰਦੇ ਸੀ ਉਹ ਵੇਖ ਲਓ ਜੀ, ਬੱਚਿਆਂ ਨੂੰ ਮੱਤ ਵੀ ਦਿੱਤੀ ਹੈ ਨਾਲ, ਕੱਲਾ ਮੈਂ ਫੋਨ ਤੇ ਬੋਲਣਾ ਨਹੀਂ। ਤੇ ਅਗਲੇ ਦਿਨ ਆਪਾਂ ਇਹ ਕਰ ਰਹੇ ਸੀਗੇ ਕਾਰ ਦੀ ਧੁਆਈ, ਇਹ ਸਾਰੀ ਆਪਣੀ ਕਾਰ ਦੀ ਧੁਆਈ ਅੱਜ ਹੋ ਰਹੀ ਹੈ। ਤੇ ਸੋ ਇਸ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਜੇ ਵਲੌਗ ਸਾਡਾ ਚੰਗਾ ਲੱਗਾ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ। ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।